ਦੀ ਸ਼ਖਸੀਅਤ ਨੂੰ ਬਿਆਨ ਕਰਨ ਬਾਰੇ ਮੇਰੇ ਕੋਲ ਸ਼ਬਦ ਨਹੀਂ ਹਨ ਕੋਈ। ਸ਼ਬਦਾਵਲੀ 'ਚ ਵੀ ਕੋਈ ਸ਼ਬਦ ਨਹੀਂ ਹੈ। ਉਹ ਇਤਨੀ ਮਹਾਨ ਔਰ ਉੱਤਮ ਸ਼ਖਸੀਅਤ ਦੇ ਮਾਲਕ ਨੇ। ਲੋਕਾਂ ਨੇ, ਪਬਲਿਕ ਨੇ, ਸੰਗਤ ਨੇ ਤਾਂ ਉਹਨਾਂ ਨੂੰ ਵੱਡੇ ਹੋਇਆਂ ਦੇਖਿਆ। ਮੈਂ ਤਾਂ ਜਿਸ ਵਕਤ ਅਸੀਂ ਛੇ ਸੱਤ ਸਾਲ ਦੇ ਸੀਗੇ, ਮੁਰੱਬਾਬੰਦੀ ਸਾਡੇ ਪਿੰਡਾਂ 'ਚ ਉਦੋਂ ਹੋ ਚੁੱਕੀ ਸੀਗੀ ਅਤੇ ਸੰਤਾਂ ਦੀ ਜਿਹੜੀ ਜ਼ਮੀਨ ਸੀ, ਉਹਨਾਂ ਦੇ ਪਿਤਾ ਜੀ ਨੂੰ ਉਹ ਪਰਲੇ ਪਾਸੇ ਸਾਡੇ ਟਿੱਬਿਆਂ 'ਚੋਂ ਲਾਸਟ 'ਚ ਮਿਲੀ ਸੀ। ਪਹੇ ਪਹੇ ਜਾਂਦਿਆਂ ਜਦੋਂ ਆਪਣੇ ਪਿਤਾ ਜੀ ਦੇ ਨਾਲ ਗੱਡੇ ਦੇ ਉੱਤੇ ਬੈਠ ਕੇ ਜਾਂਦੇ, ਮੈਂ ਵੀ ਤੁਰ ਕੇ ਆਪਣੇ ਖੇਤ ਨੂੰ ਜਾਂਦਾ। ਸਾਡਾ ਖੇਤ ਰਾਹ 'ਚ ਸੀ ਅਤੇ ਅਸੀਂ ਕਈ ਵਾਰ ਇਕੱਠਿਆਂ ਨੇ ਜਾਣਾ। ਉਹ ਇੱਥੋਂ ਤੱਕ ਬੜੀ ਮੈਂ ਤੁਹਾਨੂੰ ਹਾਸੀ ਵਾਲੀ ਗੱਲ ਦੱਸਦਾ ਕਿ ਸੰਤ ਅਤੇ ਮੈਂ ਬਹੁਤ ਵਾਰ ਉਹਨਾਂ ਦੇ ਪਾਸੇ ਬੀੜ ਸੀਗਾ। ਮੈਂ ਅਤੇ ਸੰਤ ਜੀ ਇਕੱਠੇ ਹੋ ਕੇ ਬੀੜ 'ਚ ਬੇਰ ਖਾਣ ਜਾਂਦੇ ਹੁੰਦੇ ਅਤੇ ਉਹ ਮੈਨੂੰ ਪੁੱਛਦੇ ਹੁੰਦੇ, ਅੱਜ ਅੱਜ ਬੇਰ ਕਿਹੜੇ ਪਾਸੇ ਖਾਣ ਜਾਣਾ? ਮੈਂ ਕਹਿਣਾ ਜੀ ਅੱਜ ਤਾਂ ਜਾਮਣਾਂ ਖਾਣ ਚੱਲਾਂਗੇ, ਅੱਜ ਨਹੀਂ ਬੇਰ ਖਾਂਦੇ। ਜਾਣੀ ਇਸ ਤਰ੍ਹਾਂ ਦੀ ਮੇਰੀ ਉਹਨਾਂ ਨਾਲ ਨੇੜਤਾ ਰਹੀ। ਬਿਲਕੁਲ ਬੇ ਜਿਹਨੂੰ ਅਸੀਂ ਇੱਕ ਕਲੀਨ ਕਹਿ ਸਕਦੇ ਹਾਂ। ਉਦੋਂ ਕੋਈ ਮਨ ਦੇ ਵਿੱਚ ਪੋਲੀਟਿਕਸ, ਕੋਈ ਸਮਾਜ, ਕੋਈ ਰੁਤਬਾ ਜਾਂ ਕੋਈ ਉਤਰਾਅ ਚੜ੍ਹਾਅ, ਕੋਈ ਇਹੋ ਜਿਹਾ ਮਨ 'ਚ ਨਹੀਂ ਹੁੰਦਾ। ਉਹ ਸਾਫ਼ ਮਨ ਹੁੰਦਾ ਬੱਚਿਆਂ ਦਾ। ਉਹ ਉਹ ਟਾਈਮ ਮੈਂ ਸੰਤਾਂ ਨਾਲ ਗੁਜ਼ਾਰਿਆ ਅਤੇ ਇਕੱਠੇ ਬਲਦ ਚਾਰਨ ਜਾਣਾ, ਮੈਸਾਂ ਚਾਰਨ ਜਾਣਾ। ਮੇਰਾ ਖਿਆਲ ਹੈ ਜ਼ਿਆਦਾ ਨਹੀਂ, ਚਾਰ ਪੰਜ ਸਾਲ ਅਸੀਂ ਇਕੱਠੇ ਆਪਣੀਆਂ ਮੈਸਾਂ ਚਾਰਨ ਜਾਂਦੇ ਰਹੇ। ਜਦੋਂ ਮੈਸਾਂ ਚਾਰਨ ਜਾਂਦੇ, ਮੈਂ ਪਾਣੀ ਤੋਂ ਡਰਦਾ ਸੀਗਾ। ਮੈਂ ਸੰਤ ਜੀ ਨੂੰ ਕਹਿਣਾ ਕਿ ਐਂ ਕਰੋ, ਤੁਸੀਂ ਮੇਰੀਆਂ ਮੈਸਾਂ ਕੱਢ ਕੇ ਲਿਆਓ, ਮੈਂ ਤੁਹਾਡਾ ਹੋਰ ਕੋਈ ਕੰਮ ਕਰ ਦਿੰਦਾ। ਕਹਿੰਦੇ ਚੰਗਾ, ਮੇਰੇ ਸਕੂਲ ਦਾ ਊੜਾ ਆੜਾ ਲਿਖ ਦੇ ਫਿਰ। ਮੈਂ ਉਹਨਾਂ ਦਾ ਕੰਮ ਸਕੂਲ ਦਾ ਕਰਨਾ ਅਤੇ ਊੜਾ ਆੜਾ ਲਿਖਣਾ। ਉਹਨਾਂ ਦੇ ਬੈਗ 'ਚੋਂ, ਉਦੋਂ ਤਾਂ ਝੋਲੇ ਹੁੰਦੇ ਜੀ, ਹੁਣ ਤਾਂ ਬੈਗ ਕਹਿਣ ਲੱਗ ਗਏ। ਉਹਨਾਂ ਦੇ ਝੋਲੇ 'ਚੋਂ ਕਾਇਦਾ ਕਾਪੀ ਪਾ ਦੇਣੀ, ਉਹਨਾਂ ਨੇ ਮੈਸ ਦੇ ਸਿੰਗ 'ਤੇ ਟੰਗਣੀ, ਘਰ ਚਲੀ ਜਾਣੀ। ਉਹਨਾਂ ਨੇ ਗੁਰਬਾਣੀ 'ਚ ਲੀਨ ਰਹਿਣਾ ਬਚਪਨ ਤੋਂ ਹੀ। ਜਦੋਂ ਸਾਰੇ ਅੱਠ ਕੁ ਸਾਲ ਦੇ ਸੀਗੇ, ਮੇਰੇ ਦਾਦਾ ਜੀ ਤੋਂ ਉਹਨਾਂ ਨੇ ਜਪਜੀ ਸਾਹਿਬ ਕੰਠ ਕਰਿਆ। ਜਪਜੀ ਸਾਹਿਬ ਦੀ ਗੁਰਬਾਣੀ ਤੋਂ ਬਾਅਦ ਰਹਿਰਾਸ ਕੰਠ ਕਰੀ, ਫਿਰ ਸੁਖਮਨੀ ਸਾਹਿਬ ਕੰਠ ਕਰਿਆ ਉਹਨਾਂ ਨੇ। ਬਹੁਤ ਅੱਛੇ ਕੀਰਤਨੀਏ ਸੀਗੇ, ਮੁੱਢ ਵਿੱਚ ਹੀ ਬਹੁਤ ਚੰਗੇ ਕੀਰਤਨੀਏ ਸੀ। ਜਦੋਂ ਅਸੀਂ ਦਸ ਬਾਰਾਂ ਸਾਲ ਦੇ ਹੁੰਦੇ, ਉਹ ਜਦੋਂ ਆਪਣੇ ਖੂਹ ਤੋਂ ਦੂਰੋਂ ਆਉਂਦੇ ਤਾਂ ਮੈਂ ਵੀ ਰਾਹ 'ਚ ਉਹਨਾਂ ਦੇ ਨਾਲ ਰਲ ਜਾਂਦਾ ਅਤੇ ਮੈਨੂੰ ਕਹਿੰਦੇ ਚੱਲ ਫਿਰ ਗੁਰਬਾਣੀ ਦਾ ਤੁਕਾਂ ਲਾਈਏ ਜਾਂਦੇ ਜਾਂਦੇ। ਉੱਚੀ ਉੱਚੀ ਉਹਨਾਂ ਨੇ ਗੁਰਬਾਣੀ ਦੀਆਂ ਤੁਕਾਂ ਸੁਣਾਉਂਦੇ ਜਾਣਾ ਅਤੇ ਬੜਾ ਇੱਕ ਰੰਗ ਬੰਨ੍ਹ ਦਿੰਦੇ ਸੀਗੇ। ਉਹ ਫਿਰ ਅੱਗੇ ਚਲੇ ਜਾਂਦੇ, ਮੇਰਾ ਘਰ ਪਹਿਲਾਂ ਸੀ, ਮੈਂ ਆਪਣੇ ਘਰ ਚਲਾ ਜਾਂਦਾ। ਅਗਲੇ ਦਿਨ ਫੇਰ ਕਿਤੇ ਨਾ ਕਿਤੇ ਇਕੱਠੇ ਹੋ ਜਾਂਦੇ, ਨੰਗੇ ਪੈਰੀਂ ਚੱਲਦੇ, ਪੈਰ ਰੇਤੇ ਨਾਲ ਲਿਬੜੇ ਹੁੰਦੇ। ਉਹਨਾਂ ਦਿਨਾਂ 'ਚ ਕੋਈ ਅੱਜ ਵਾਂਗ ਬੂਟ, ਜਰਾਬਾਂ, ਆ ਆ ਜੀਨਾਂ, ਕੋਈ ਐਸਾ ਚੀਜ਼ ਹੁੰਦੀ ਨਹੀਂ ਸੀ। ਅਤੇ ਸਿੰਪਲ ਜੇ ਕਦੇ ਕੋਈ ਮੇਲੇ ਮੂਲੇ ਨੂੰ ਜਾਣਾ ਜਾਂ ਕੋਈ ਦੀਵਾਨ 'ਤੇ ਜਾਣਾ, ਤਾਂ ਉਹ ਫਿਰ ਆਪਣੇ ਸਾਦੇ ਪਜਾਮੇ ਕੱਪੜੇ ਪਾ ਕੇ ਜਾਂਦੇ। ਉਹਨਾਂ ਦਾ ਬਚਪਨ ਮੈਂ ਜੋ ਦੇਖਿਆ।
ਬਹੁਤ ਹੀ ਉੱਤਮ ਸ਼ਖਸੀਅਤ ਵਾਲਾ ਬਚਪਨ ਸੀਗਾ। ਉਹਨਾਂ ਨੇ ਸ਼ੁਰੂ ਤੋਂ ਹੀ ਪਰਮਾਤਮਾ ਵੱਲ ਲਗਨ ਲਾ ਕੇ ਰੱਖੀ। ਮੇਰੇ ਦਾਦਾ ਜੀ ਤੋਂ ਜਦ ਵੀ ਉਹ ਸਿੱਖੀ ਦਾ, ਗੁਰਬਾਣੀ ਦਾ ਕੋਈ ਸ਼ਬਦ ਲੈ ਕੇ ਜਾਂਦੇ, ਕੋਈ ਸੰਥਿਆ ਲੈ ਕੇ ਜਾਂਦੇ, ਸਾਰਾ ਦਿਨ ਖੂਹ ਹੱਕਦੇ ਹੱਕਦੇ ਉਹਨੂੰ ਰੱਟਦੇ ਰਹਿੰਦੇ। ਸ਼ਾਮ ਨੂੰ ਆ ਕੇ ਫਿਰ ਮੇਰੇ ਦਾਦਾ ਜੀ ਨੂੰ ਸੁਣਾਉਂਦੇ ਵੀ ਲਓ ਜੀ, ਮੈਂ ਅੱਜ ਆਹ ਰੱਟ ਲਿਆ। ਉਹ ਇਸ ਤਰ੍ਹਾਂ ਹੌਲੀ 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 ਉਹਨਾਂ ਨੇ ਮੇਰੇ ਦਾਦਾ ਜੀ ਤੋਂ ਗੁਰਬਾਣੀ ਕੰਠ ਕਰੀ। ਸਾਰੀ ਗੁਰਬਾਣੀ ਉਹਨਾਂ ਨੂੰ ਜ਼ੁਬਾਨੀ ਕੰਠ ਸੀਗੀ। ਜੋ ਵੀ ਸਾਡਾ ਨਿਤਨੇਮ ਹੈ, ਉਹ ਕਦੇ ਗੁਟਕੇ ਤੋਂ ਮੈਂ ਉਹਨਾਂ ਨੂੰ ਕਰਦੇ ਨਹੀਂ ਸੀ ਦੇਖਿਆ। ਛੋਟੇ ਹੁੰਦਿਆਂ ਤੋਂ ਹੀ, ਦਸ ਬਾਰਾਂ ਸਾਲ ਦੇ ਸੀ ਜਦੋਂ, ਉਦੋਂ ਤੋਂ ਹੀ ਉਹ ਜ਼ੁਬਾਨੀ ਕੰਠ ਕਰਕੇ ਰੱਖਦੇ ਸੀ ਔਰ ਗੁਰਬਾਣੀ ਦੇ ਰਸੀਏ ਸੀਗੇ ਔਰ ਇੱਕ ਅੱਛੀ ਸ਼ਖਸੀਅਤ ਦੇ ਮਾਲਕ ਤੇ। ਜੇ ਕਿਤੇ ਗੁੱਲੀ ਡੰਡਾ ਖੇਡਦਿਆਂ ਕਿਸੇ ਦੀਆਂ ਦੋ ਕੜਾਂ ਵੱਧ ਘੱਟ ਵੀ ਜਾਣੀਆਂ, ਉਹਨੇ ਕਹਿਣਾ, ਦਰਸ਼ਨ ਸਿਆਂ ਛੱਡ, ਉਹ ਮਾਰ ਕਾਟਾ, ਤੂੰ ਕਾਟਾ ਮਾਰ ਦੇ, ਵਾਧਾ ਘਾਟਾ ਬਹੁਤ ਹੈ। ਖੁੱਲ੍ਹੀ ਤਬੀਅਤ ਦੇ ਆਦਮੀ ਤੇ ਕਦੇ ਹਿਸਾਬ ਕਿਤਾਬ 'ਚ ਨਹੀਂ ਸੀ ਪੈਂਦੇ। ਅਜੇ ਮੈਂ ਥੋੜ੍ਹਾ ਜਿਹਾ ਹਿਸਾਬ ਕਿਤਾਬ 'ਚ ਪੈਂਦਾ ਸੀ। ਮੈਂ ਕਹਿੰਦਾ ਸੀ, ਜੀ ਵੀਹ ਕੜਾਂ ਹੋ ਗਈਆਂ, ਇਹਨੇ ਮੇਰੀਆਂ ਵੀਹ ਦੇਣੀਆਂ ਨੇ। ਉਹਨੇ ਕਹਿਣਾ, ਕਾਟਾ ਮਾਰ, ਮਾਫ ਕਰ, ਕੱਲ੍ਹ ਨੂੰ ਫੇਰ ਸ਼ੁਰੂ ਕਰਾਂਗੇ। ਐਸੀ ਸ਼ਖਸੀਅਤ ਉਹਨਾਂ ਦੀ ਬਚਪਨ ਦੀ।
ਸਕੂਲ ਦਾ ਕਿਸ ਤਰ੍ਹਾਂ ਰਿਹਾ ਉਹਨਾਂ ਦਾ ਵਤੀਰਾ?
ਸਕੂਲ 'ਚ ਬੜਾ ਕਮਾਲ ਦੀ ਗੱਲ ਸੀ। ਜਦੋਂ ਇੱਥੇ ਸਰਦਾਰ ਦਾਰਾ ਸਿੰਘ, ਜਿਹੜੇ ਕੈਪਟਨ ਕਮਲਜੀਤ ਸਿੰਘ ਦੇ ਫਾਦਰ ਤੇ, ਉਦੋਂ ਪੈਪਸੂ ਤੋਂ ਬਾਅਦ ਜਦੋਂ ਪੰਜਾਬ ਬਣਿਆ ਤਾਂ ਉਹ ਐਜੂਕੇਸ਼ਨ ਮਿਨਿਸਟਰ ਬਣੇ। ਸਾਡੇ ਘਰ ਖਾਣਾ ਸੀਗਾ ਉਹਨਾਂ ਨੂੰ, ਅਤੇ ਮੈਂ ਵੀ ਉਹ ਤੂਤਰੀ ਵਾਲੇ ਜੱਗ ਨਾਲ ਹੱਥ ਧੋਂਦਾ ਫਿਰਦਾ ਸੀ ਅਤੇ ਇੱਕ ਪਰਨਾ ਜਾਂ ਮੋਢੇ 'ਤੇ ਰੱਖ ਕੇ ਸਭ ਦੇ ਹੱਥ ਸੁੱਕੇ ਕਰਾਉਂਦਾ, ਉਹ ਰਲ ਕੇ ਸਾਰੇ ਕੰਮ ਕਰਦੇ। ਉਹ ਕਹਿਣ ਲੱਗੇ ਵੀ ਬੀਬਾ ਜੀ, ਖਾਣਾ ਬਹੁਤ ਵਧੀਆ ਬਣਾਇਆ, ਦੱਸੋ ਮੈਂ ਕੀ ਕਰ ਸਕਦਾ, ਕੀ ਸੇਵਾ ਕਰ ਸਕਦਾ? ਉਹ ਕਹੇ, ਜੀ ਮੇਰਾ ਮੁੰਡਾ ਹੁਣ ਬੜਾ ਹੋ ਗਿਆ, ਸਕੂਲ ਜਾਣ ਵਾਲਾ ਅਤੇ ਸਾਡੇ ਪਿੰਡ ਸਕੂਲ ਨਹੀਂ ਹੈ, ਸਕੂਲ ਖੋਲ੍ਹ ਦਿਓ। ਉਹ ਜਦੋਂ ਕਹਿੰਦੇ ਵੀ ਬਾਊ ਜੀ ਆਹ ਬੁਲਾਓ ਡੀ ਓ ਨੂੰ, ਬੁਲਾ ਕੇ ਕਹਿੰਦੇ ਵੀ ਸਵੇਰੇ ਇੱਕ ਮੇਜ਼, ਇੱਕ ਮਾਸਟਰ, ਇੱਕ ਕੁਰਸੀ ਭੇਜੋ ਅਤੇ ਸਕੂਲ ਖੋਲ੍ਹੋ। ਕਹਿੰਦੇ, ਬੀਬਾ ਜੀ ਆਪਣੇ ਮੁੰਡੇ ਨੂੰ ਤੜਕੇ ਭੇਜੋ, ਦਾਖਲ ਕਰਾਓ। ਮੈਂ ਆਪਣੇ ਪਿੰਡ 'ਚ ਪਹਿਲਾ ਵਿਦਿਆਰਥੀ ਸੀ ਆਪਣੇ ਸਕੂਲ ਦਾ, ਇੱਕੋ ਹੀ ਮਾਸਟਰ, ਇੱਕੋ ਹੀ ਵਿਦਿਆਰਥੀ। ਅਤੇ ਹੌਲੀ ਹੌਲੀ ਜਦੋਂ ਮੇਰਾ ਵੀ ਦਿਲ ਨਹੀਂ ਸੀ ਲੱਗਦਾ, ਮੈਂ ਮਾਤਾ ਜੀ ਨੂੰ ਕਿਹਾ ਵੀ ਤੁਸੀਂ ਕਿਸੇ ਹੋਰ ਨੂੰ ਭੇਜੋ, ਮੈਂ ਤਾਂ ਹਟ ਜਾਣਾ। ਉਹਨਾਂ ਨੇ ਫਿਰ ਸੰਤਾਂ ਦੇ ਮਾਤਾ ਜੀ ਨੂੰ ਪ੍ਰੇਰਿਆ। ਉਹ ਰਿਲੈਕਟੈਂਟ ਤੇ ਕਹਿੰਦੇ ਮੇਰੇ ਤਾਂ ਤਿੰਨ ਮੁੰਡੇ ਨੇ, ਬੜਾ ਮੁੰਡਾ ਮਸਾਂ ਖੂਹ 'ਚ ਹੱਕਣ ਜੋਗਾ ਹੋਇਆ ਅਤੇ ਜੇ ਮੈਂ ਇਹਨੂੰ ਵੀ ਲਾਤਾ, ਸਾਡਾ ਖੂਹ ਕੌਣ ਹੱਕੂਗਾ? ਉਹ ਕਹਿੰਦੇ ਵੀ ਕੋਈ ਨਾ, ਇੱਕ ਮੁੰਡੇ ਨੂੰ ਪੜ੍ਹਾ ਲਓ, ਦੋ ਨੂੰ ਖੇਤੀ ਲਾ ਲਓ। ਮਾਤਾ ਜੀ ਨੇ ਕਹਿਣ 'ਤੇ ਚਲੋ ਪ੍ਰੇਰ ਕੇ ਸੰਤ ਮੇਰੇ ਨਾਲ ਸਕੂਲ ਜਾਣ ਲੱਗ ਗਏ। ਸਕੂਲ ਜਾਂ ਦੋ ਕੁ ਦਿਨ ਤਾਂ ਗਏ, ਕਿਉਂਕਿ ਅਸੀਂ ਤਾਂ ਰੋਜ਼ ਇੱਥੇ ਫਿਰਨੇ ਹਿਲੇ ਹੋਏ ਤੇ ਮਾਸਟਰ ਜੀ ਕੋਲੇ ਸਾਰਾ ਦਿਨ ਚੱਪ ਮਾਰ ਕੇ ਬਹਿਣਾ ਪੈਣਾ ਸੀਗਾ। ਸੰਤ ਕਹਿੰਦੇ, ਗੱਲ ਇਹ ਹੈ ਦਰਸ਼ਨ ਸਿਆਂ ਵੀ ਮੈਂ ਤਾਂ ਨਹੀਂ ਹੁਣ ਸਕੂਲ ਆਉਂਦਾ। ਮੈਂ ਕਿਹਾ ਜੀ ਕਿਉਂ? ਕਹਿੰਦੇ ਇੱਥੇ ਤਾਂ ਸਾਰਾ ਦਿਨ ਬਹਿਣਾ ਪੈਂਦਾ ਅਤੇ ਉੱਥੇ ਤਾਂ ਆਰਾਮ ਨਾਲ ਬੇਰ ਖਾਂਦੇ ਫਿਰਦੇ ਹੁੰਦੇ, ਨਾਲੇ ਗੁਰਬਾਣੀ ਪੜ੍ਹਦੇ ਹੁੰਦੇ। ਕਹਿੰਦੇ ਮੈਂ ਮੇਰਾ ਨਹੀਂ ਜੀਅ ਲੱਗਦਾ, ਮੈਂ ਨਹੀਂ ਰਹਿਣਾ। ਮੈਂ ਕਿਹਾ ਜੀ ਤੁਸੀਂ ਐਂ ਨਾ ਕਰੋ, ਮੈਂ ਮੈਨੂੰ ਦੱਸੋ ਮੈਂ ਤੁਹਾਡੀ ਕੀ ਹੈਲਪ ਕਰਾਂ। ਕਹਿੰਦੇ ਫਿਰ ਇੱਕ ਕੰਮ ਕਰ, ਆਹ ਮੇਰਾ ਬਸਤਾ ਜਿਹੜਾ ਕਾਇਦਾ ਇਹਦੇ ਕਾਪੀ 'ਚ ਮੇਰਾ ਊੜਾ ਆੜਾ ਲਿਖ ਦਿਆ ਕਰ ਅਤੇ ਇਹ ਮੈਂਸ ਦੇ ਸਿੰਗ 'ਚ ਟੰਗ ਦਿਆ ਕਰ ਅਤੇ ਮੈਂ ਤਾਂ ਆਪਣਾ ਪਾਠ ਕਰਿਆ ਕਰੂੰਗਾ। ਮੈਂ ਉਹਨਾਂ ਦਾ ਕ ਤਿੰਨ ਸਾਲ ਜੀ ਲਗਾਤਾਰ ਸਕੂਲ ਦਾ ਕੰਮ ਕਰਦਾ ਰਿਹਾ ਔਰ ਝੋਲਾ ਉਹਨਾਂ ਦਾ ਉਹ ਬਸਤੇ 'ਚ ਪਾ ਕੇ ਕਾਇਦਾ ਟੰਗ ਦਿੰਦਾ ਸੀ ਮੈਂਸ ਦੇ ਸਿੰਗ 'ਚ। ਘਰੇ ਉਹਨਾਂ ਦੇ ਮਾਤਾ ਜੀ ਸਿੰਗ 'ਚੋਂ ਉਤਾਰ ਕੇ ਕੀਲੀ 'ਤੇ ਟੰਗ ਦਿੰਦੇ ਤੇ ਅਤੇ ਸੰਤ ਤੜਕੇ ਉਹ ਬਸਤਾ ਚੱਕ ਕੇ ਮੇਰੇ ਨਾਲ ਆ ਜਾਂਦੇ। ਇਸ ਤਰ੍ਹਾਂ ਅਸੀਂ ਤਿੰਨ ਸਾਲ ਤੀਜੀ ਤੱਕ ਹੋ ਗਏ। ਉਦੋਂ ਤੀਜੀ ਜਮਾਤ ਦੀ ਗੱਲ ਕੋਈ ਨਹੀਂ ਸੀ ਹੁੰਦੀ, ਉਦੋਂ ਤਾਂ ਉਹੀ ਕਹਿੰਦੇ ਚੱਲ ਵੀ ਦੂਜੀ 'ਚ ਹੋ ਗਿਆ ਤੂੰ, ਚੱਲ ਤੂੰ ਤੀਜੀ 'ਚ ਹੋ ਗਿਆ। ਕੋਈ ਇਮਤਿਹਾਨ ਨਹੀਂ ਸੀ ਹੁੰਦਾ, ਕੋਈ ਕੁਝ ਨਹੀਂ। ਜਿਹਨੂੰ ਕਾਇਦਾ ਪੜ੍ਹਨਾ ਆ ਗਿਆ ਉਹ ਦੂਜੀ 'ਚ ਹੋ ਗਿਆ, ਜਿਹਨੂੰ ਕਿਤਾਬ 'ਚੋਂ ਪੜ੍ਹ ਮੁਹਾਰਨੀ ਯਾਦ ਹੋ ਗਈ ਉਹ ਤੀਜੀ 'ਚ ਹੋ ਗਿਆ। ਉਹ ਸੰਤਾਂ ਨੇ ਤਿੰਨ ਕੁ ਸਾਲ ਤੱਕ ਕਰਿਆ। ਫਿਰ ਮੈਨੂੰ ਕਹਿਣ ਲੱਗੇ ਮੇਰਾ ਨਹੀਂ ਇੱਥੇ ਜੀਅ ਲੱਗਦਾ, ਮੈਂ ਤਾਂ ਗੁਰਦੁਆਰਾ ਸਾਹਿਬ ਜਾ ਕੇ ਕੋਈ ਸੰਥਿਆ ਲੈਣੀ ਸ਼ੁਰੂ ਕਰ ਦੇਣੀ। ਇੱਕ ਦਿਨ ਪਤਾ ਨਹੀਂ ਕੀ ਹੋਇਆ, ਅਚਾਨਕ ਹੀ ਅਲੋਪ ਹੋ ਗਏ। ਐਸੇ ਅਲੋਪ ਹੋਏ, ਬਾਈ ਸਾਲ ਨਹੀਂ ਮੈਂ ਉਹਨਾਂ ਨੂੰ ਮਿਲ ਸਕਿਆ। ਬਾਈ ਸਾਲਾਂ ਬਾਅਦ ਮੈਂ ਅਮਰੀਕਾ ਚਲਾ ਗਿਆ। ਅਮਰੀਕਾ ਤੋਂ ਵਾਪਸ ਆਇਆ, ਮੇਰੀ ਪਤਨੀ ਉਹਨਾਂ ਦਾ ਕੀਰਤਨ ਸੁਣਨ ਜਾਂਦੀ ਸੀ। ਮੈਨੂੰ ਕਹਿੰਦੇ ਸੰਤ ਨੇ ਕੋ ਆਏ ਆਪਣੇ ਪਿੰਡ, ਉਹਨਾਂ ਨਾਲ ਤੁਹਾਨੂੰ ਮਿਲਾ ਕੇ ਲਿਆਉਣਾ, ਉਹ ਬਹੁਤ ਵਧੀਆ ਕੀਰਤਨ ਕਰਦੇ ਨੇ। ਮੈਂ ਕਿਹਾ ਚੰਗਾ ਜੀ। ਜਦੋਂ ਅਸੀਂ ਗਏ ਅੱਗੇ ਸੇਵਾਦਾਰ ਸਾਨੂੰ ਅੰਦਰ ਨਾ ਵੜਨ ਦੇਵੇ ਦੋਹਾਂ ਨੂੰ। ਉਹ ਕਹਿੰਦਾ ਜੀ ਸੰਤ ਤਾਂ ਅਜੇ ਪਾਠ ਕਰਦੇ ਨੇ। ਬਾਅਦ 'ਚ ਮੈਂ ਕਿਹਾ ਵੀ ਮੇਰੀ ਬੇਨਤੀ ਹੈ ਸੰਤਾਂ ਨੂੰ ਥੋੜ੍ਹਾ ਜਿਹਾ ਜਾ ਕੇ ਬੇਨਤੀ ਕਰੋ ਵੀ ਉਹ ਆਏ ਨੇ। ਜਦੋਂ ਸੇਵਾਦਾਰ ਨੇ ਜਾ ਕੇ ਦੱਸਿਆ ਤਾਂ ਸੰਤਾਂ ਨੇ ਕਿਹਾ ਵੀ ਲੈ ਕੇ ਆਓ ਅੰਦਰ। ਅਸੀਂ ਦੋਨੇ ਜਾਣੇ ਮਿਲੇ ਅਤੇ ਗੱਲਾਂ ਬਾਤਾਂ ਕਰਦੇ ਰਹੇ, ਬਹੁਤ ਹੀ ਖੁਸ਼ਗਵਾਰ ਮਾਹੌਲ 'ਚ ਪੁਰਾਣੀਆਂ ਬਚਪਨ ਦੀਆਂ ਯਾਦਾਂ। ਮੈਨੂੰ ਕਹਿਣ ਲੱਗੇ, ਕਹਿੰਦੇ ਹੁਣ ਤਾਂ ਬੜਾ ਕੋਟ ਕਾਟ ਪਾ ਕੇ ਟਾਈ ਟੂਈ ਲਾਈ ਫਿਰਦਾ, ਕਹਿੰਦੇ ਉਹ ਜਿਹੜਾ ਪਾਟਿਆ ਜਿਹਾ ਪਜਾਮਾ ਹੁੰਦਾ ਉਹ ਕਿੱਥੇ ਗਿਆ? ਕਹਿੰਦੇ ਪੱਗ ਵੀ ਹੁਣ ਤਾਂ ਵਧੀਆ ਬੰਨ੍ਹਣ ਲੱਗ ਗਿਆ, ਜਾਂ ਤਾਂ ਟੇਢੀ ਜਿਹੀ ਬੰਨ੍ਹਦਾ ਸੀ। ਸੋ ਇਸ ਤਰ੍ਹਾਂ ਦੀਆਂ ਕਾਕਾ ਜੀ ਬਚਪਨ ਦੀਆਂ ਗੱਲਾਂ ਨੇ ਜੋ ਮੈਂ ਸੰਤਾਂ ਨਾਲ ਸਮਾਂ ਬਿਤਾਇਆ। ਉਹ ਇੱਕ ਬਹੁਤ ਹੀ ਅੱਛੀ ਅਜ਼ੀਮ ਸ਼ਖਸੀਅਤ ਦੇ ਮਾਲਕ ਸੀ।
ਤੁਹਾਡੇ ਪਰਿਵਾਰ ਨਾਲ ਬਹੁਤ ਸੰਤਾਂ ਦਾ ਲਗਾਅ ਰਿਹਾ ਹੈ, ਕਿਸ ਤਰ੍ਹਾਂ ਦੇਖਦੇ ਹੋ, ਕਿਸ ਤਰ੍ਹਾਂ ਦਾ ਵਿਵਹਾਰ ਰਿਹਾ ਕਿੰਨੇ ਸਮੇਂ ਤੱਕ?
ਉਹਨਾਂ ਦਾ ਸਾਡੇ ਪਰਿਵਾਰ ਨਾਲ ਤਾਂ ਸੰਤਾਂ ਦਾ ਜੀ ਬਚਪਨ ਤੋਂ ਹੀ, ਜਦੋਂ ਸੱਤ ਅੱਠ ਸਾਲ ਦੇ ਤੇ ਉਦੋਂ ਤੋਂ ਹੀ ਸਾਡੇ ਪਰਿਵਾਰ ਨਾਲ ਉਹਨਾਂ ਦਾ ਸੰਬੰਧ ਰਿਹਾ, ਕਿਉਂਕਿ ਮੇਰੇ ਦਾਦਾ ਜੀ ਰਿਟਾਇਰ ਹੋ ਕੇ ਆ ਗਏ ਸੀ ਸੂਬੇਦਾਰ ਤੋਂ ਅਤੇ ਉਹ ਸਿੱਖੀ ਦਾ ਪ੍ਰਚਾਰ ਕਰਨ ਵਾਲੇ ਤੇ ਔਰ ਗੁਰਦੁਆਰਾ ਅਕਾਲਗੜ੍ਹ ਸਾਹਿਬ ਉਦੋਂ ਬਣ ਰਿਹਾ ਸੀਗਾ। ਗੁਰਦੁਆਰਾ ਅਕਾਲਗੜ੍ਹ ਸਾਹਿਬ ਜਦੋਂ ਬਣਿਆ ਤਾਂ ਉੱਥੇ ਪਹਿਲੇ ਨੰਬਰ 'ਤੇ ਮਹਾਰਾਜਾ ਨਾਭਾ ਨੇ ਦਾਨ ਦਿੱਤਾ ਸੀ। ਦੂਸਰੇ ਨੰਬਰ 'ਤੇ ਹਰਨਾਮ ਕੌਰ ਦੇ ਨਾਂ 'ਤੇ, ਮੇਰੀ ਦਾਦੀ ਜੀ ਦੇ ਨਾਂ 'ਤੇ ਗੁਰਦੁਆਰਾ ਸਾਹਿਬ 'ਚ ਉਦੋਂ ਵੀ ਮੇਰੇ ਦਾਦਾ ਜੀ ਨੇ ਇੱਕ ਸੌ ਇੱਕ ਰੁਪਇਆ ਦਿੱਤਾ ਸੀਗਾ।
ਉਹ ਉਹ ਉਦੋਂ ਦਾ ਹੀ ਸੰਤਾਂ ਨਾਲ ਪ੍ਰਭਾਵ ਬਣਿਆ ਹੋਇਆ ਸੀਗਾ। ਸੰਤ ਨੇੜੇ ਸੀਗੇ, ਸਿੱਖੀ ਦੀ ਗੱਲ ਕਰਨ ਵਾਲੇ ਸੀਗੇ ਅਤੇ ਉਹ ਲੰਬਾ ਸਮਾਂ ਮੇਰੇ ਦਾਦਾ ਜੀ ਤੋਂ ਸੰਥਿਆ ਲੈਂਦੇ ਰਹੇ, ਗੁਰਬਾਣੀ ਸਿੱਖਦੇ ਰਹੇ। ਸਾਰੀ ਗੁਰਬਾਣੀ ਉਹਨਾਂ ਨੇ ਜ਼ੁਬਾਨੀ ਕੰਠ ਕਰੀ, ਕੀਰਤਨ ਕੰਠ ਕਰਿਆ ਔਰ ਉੱਚੀ ਉੱਚੀ ਕੀਰਤਨ ਕਰਦੇ। ਜਦੋਂ ਅਸੀਂ ਕਦੇ ਆਉਣਾ, ਉਹਨਾਂ ਦਾ ਖੇਤ ਸਾਥੋਂ ਦੂਰ ਸੀਗਾ, ਜਦੋਂ ਮੈਂ ਰਾਹ 'ਚ ਉਹਨਾਂ ਦੇ ਨਾਲ ਰਲਣਾ, ਮੈਨੂੰ ਕਹਿਣਾ ਲੈ ਵੀ ਆ ਗਿਆ, ਚੱਲ ਫਿਰ ਹੁਣ ਗੁਰਬਾਣੀ ਦੇ ਉੱਚੀ ਉੱਚੀ ਤੁਕਾਂ ਪੜ੍ਹੀਏ। ਹਨੇਰਾ ਜਿਹਾ ਹੋਇਆ ਹੁੰਦਾ ਉਦੋਂ, ਦਿਨ ਛਿਪਿਆ ਹੁੰਦਾ। ਜਦੋਂ ਅਸੀਂ ਘਰਾਂ ਨੂੰ ਵਾਪਸ ਮੁੜਦੇ, ਉਹ ਰੇਤੇ ਨਾਲ ਲਿਬੜੇ ਹੋਏ ਪੈਰ ਮੈਨੂੰ ਅੱਜ ਵੀ ਯਾਦ ਨੇ, ਉਹ ਰੇਤੇ ਨਾਲ ਲਿਬੜੀਆਂ ਹੋਈਆਂ ਲੱਤਾਂ, ਹੱਥ ਅਤੇ ਕੱਪੜੇ ਵੀ ਸਾਡੇ ਕੋਲ ਬਹੁਤੇ ਸਾਫ਼ ਸੁਥਰੇ ਨਹੀਂ ਅਤੇ ਉਦੋਂ ਹੀ ਮਿੱਟੀ ਨਾਲ ਲਿਬੜੇ ਹੋਏ ਹੋਣੇ। ਪਰ ਸੰਤਾਂ ਦੀ ਆਵਾਜ਼ ਕੀਰਤਨ 'ਚ ਇਤਨੀ ਉੱਚੀ ਔਰ ਰਸ ਭਿੰਨੀ ਸੀ, ਮਗਨ ਹੋ ਕੇ ਉਹ ਕੀਰਤਨ ਕਰਦੇ। ਸਾਡਾ ਪੈਂਡਾ ਕੋਈ ਉੱਥੋਂ ਪੰਜ ਕੁ ਸੌ ਗਜ ਦਾ ਸੀਗਾ, ਅਸੀਂ ਉਹ ਅੱਧਾ ਕਿਲੋਮੀਟਰ ਉੱਚੀ ਉੱਚੀ ਗੁਰਬਾਣੀ ਦਾ ਕੀਰਤਨ ਕਰਦੇ ਆਪਣੇ ਘਰਾਂ ਨੂੰ ਮੁੜ ਜਾਣਾ। ਇਹ ਉਹਨਾਂ ਨੇ ਮੇਰਾ ਸਾਥ।
ਅਲੌਹਰਾਂ ਸਾਹਿਬ, ਅੱਜ ਕੱਲ੍ਹ ਕੁਛ ਇੱਕ ਬੰਦਾ ਥੋੜ੍ਹੇ ਸਮੇਂ ਲਈ ਕਿਸੇ ਨੂੰ ਮਿਲ ਲੈਂਦਾ ਹੈ, ਬਹੁਤ ਸਮਾਂ ਉਹਨੂੰ ਭੁੱਲਦਾ ਨਹੀਂ, ਯਾਦ ਰੱਖਦਾ ਹੈ। ਤੁਸੀਂ ਬੜਾ ਲੰਮਾ ਸਮਾਂ ਸੰਤਾਂ ਦੇ ਨਾਲ ਬਤੀਤ ਕੀਤਾ ਹੈ, ਅੱਜ ਉਹਨਾਂ ਦੇ ਜਾਣ ਤੋਂ ਬਾਅਦ ਕਿਵੇਂ ਮਹਿਸੂਸ ਕਰ ਰਹੇ ਹੋ?
ਸੱਚ ਪੁੱਛੋ ਤਾਂ ਇੱਕ ਬਹੁਤ ਵੱਡਾ ਖਲਾਅ ਮਹਿਸੂਸ ਹੁੰਦਾ, ਬਹੁਤ ਵੱਡਾ ਖਲਾਅ ਮਹਿਸੂਸ ਹੁੰਦਾ। ਕਦੀ ਕਦੀ ਮੈਨੂੰ ਜਾਣ ਦਾ ਮੌਕਾ ਮਿਲਦਾ ਸਿੱਧਸਰ ਗੁਰਦੁਆਰਾ ਸਾਹਿਬ। ਮੈਂ ਅੱਜ ਦੇਖਦਾ ਜੋ ਸੰਤਾਂ ਵੇਲੇ ਦੀ ਰੌਣਕ ਸੀ, ਜੋ ਮਾਹੌਲ ਸੀ, ਉਹ ਮਾਹੌਲ ਅੱਜ ਨਹੀਂ ਹੈ, ਉਹ ਮਿਸਿੰਗ ਹੈ ਮਾਹੌਲ। ਮੈਂ ਉਹ ਖਲਾਅ ਮਹਿਸੂਸ ਕਰਦਾ, ਸ਼ਾਇਦ ਇਸ ਕਰਕੇ ਵੀ ਮੇਰੀ ਉਹਨਾਂ ਨਾਲ ਪਰਸਨਲ ਮਿੱਤਰਤਾ ਸੀ। ਮਿੱਤਰਤਾ ਮੈਂ ਕੀ ਕਹਾਂ ਵੀ ਮੈਂ ਤਾਂ ਉਹਨਾਂ ਦਾ ਸੇਵਕ ਬਣ ਗਿਆ ਸੀ ਬਾਅਦ ਦੇ ਵਿੱਚ। ਮੈਂ ਤਾਂ ਮੈਂ ਤਾਂ ਛੋਟੀ ਉਮਰ ਵਿੱਚ ਦੇਖ ਲਿਆ ਸੀ ਕਿ ਸੰਤ ਇੱਕ ਦਿਨ ਬਹੁਤ ਵੱਡੇ ਕੀਰਤਨੀਏ ਬਣਨਗੇ। ਉਹ ਤਾਂ ਕੀਰਤਨੀਏ ਤੋਂ ਇਲਾਵਾ ਉਹਨਾਂ ਨੇ ਤਾਂ ਬਹੁਤ ਵੱਡੀਆਂ ਮੱਲਾਂ ਮਾਰੀਆਂ, ਸਤਿਗੁਰੂ ਸੱਚੇ ਪਾਤਸ਼ਾਹ ਦੇ ਬਹੁਤ ਚਰਨਾਂ ਦੇ ਨਜ਼ਦੀਕ ਜਾ ਰਹੇ ਉਹ। ਅਤੇ ਮੇਰੀ ਇਹ ਅੱਜ ਵੀ ਫੀਲਿੰਗ ਹੈ ਕਿ ਸੰਤਾਂ ਵਰਗੇ ਲੋਕ ਬਹੁਤ ਘੱਟ ਆਉਂਦੇ ਨੇ ਔਰ ਜੋ ਜਾਂਦੇ ਨੇ ਫਿਰ ਇੱਕ ਵੱਡਾ ਖਲਾਅ ਛੱਡ ਕੇ ਜਾਂਦੇ ਨੇ, ਜਿਹੜਾ ਲੰਬੇ ਸਮੇਂ ਤੱਕ ਪੂਰਾ ਨਹੀਂ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।